ਦੇਖੋ ਜੀ, ਮਾੜਾ ਮੋਟਾ ਦੋਵਾਂ ਦਾ ਝਗੜਾ, ਮਾੜਾ ਮੋਟਾ ਦੋਵਾਂ ਜੀਆਂ ਦਾ ਹੋਇਆ ਵਾ। ਸਾਨੂੰ ਇਸ ਗੱਲ ਦਾ ਪਤਾ ਨਹੀਂ। ਅਸੀਂ ਤੇ ਇਸ ਕਮਰੇ 'ਚ ਅਰਮਾਨ ਨਾਲ ਸੁੱਤੇ ਹਾਂ। ਸੁੱਤੇ ਤੇ ਨਾ ਆਣ ਕੇ ਆਉਂਦੇ ਸਵੇਰੇ 5:30 ਵਜੇ ਆਏ ਕਿਤੇ 5, 5:15, ਇਹਨੇ ਆਣ ਕੇ ਬੈਲ ਮਾਰੀ, ਇਹ ਜਾ ਕੇ ਇਹਨੇ ਜਾ ਕੇ ਬੂਹਾ ਖੋਲ੍ਹਤਾ। ਬੂਹਾ ਖੋਲ੍ਹ ਕੇ ਆਣ ਕੇ ਉਹਨਾਂ ਵੇਖਿਆ ਡਿੱਠਿਆ ਨਹੀਂ ਕਿਤੇ। ਪਹਿਲਾਂ ਮੇਰੇ ਪੰਜ ਸੱਤ ਛੱਡਤੀਆਂ ਤੇ ਮੇਰੀ ਘਰ ਦੀ ਦੇ ਛੱਡਤੀਆਂ, ਅਸੀਂ ਗਾਂਹ ਹੋਏ, ਫਿਰ ਸਾਡੇ ਮੁੰਡੇ ਦੇ ਛੱਡ ਦਿੱਤੀਆਂ ਇਹਨਾਂ ਨੇ। ਆਹ ਵੇਖੋ ਮੇਰੇ ਸੱਟਾਂ ਲੱਗੀਆਂ। ਮੈਂ ਤਾਂ ਉਦੋਂ ਦਾ ਹੌਸਪੀਟਲ 'ਚ ਪਿਆ ਵਾਂ, ਮੈਂ ਕੱਲ੍ਹ ਮੈਨੂੰ ਛੁੱਟੀ ਮਿਲੀ ਆ। ਮੇਰੇ ਲੱਕ 'ਤੇ ਸੰਗਲੀ ਦੇ ਸੱਟਾਂ ਲੱਗੀਆਂ। ਮੈਨੂੰ ਇਹਨਾਂ ਧੱਕੇ ਮਾਰ ਕੇ ਸੁੱਟਿਆ, ਮੇਰਾ ਗਲ ਘੁੱਟ ਦੇਣ ਲੱਗਾ, ਮੈਨੂੰ ਮਾਰ ਦੇਣ ਲੱਗਾ ਸੀ ਥਾਂ ਹੀ ਉਹ ਵੱਡਾ ਵੱਡਾ ਦਾ ਪੰਮਾ ਜਿਹੜਾ ਆ। ਤੇ ਮਹਾਰਾਜ ਅਸੀਂ ਮੁੰਡੇ ਦੇ ਅੱਗੇ ਹੋ ਗਏ, ਮੁੰਡੇ ਨੂੰ ਵੀ ਮੁੰਡੇ ਨੂੰ ਨਾ ਮਾਰਨ, ਮੁੰਡੇ ਨੂੰ ਇਹ ਚਪੇੜਾਂ ਸਾਰੇ ਸਾਲੇ ਦੇ ਪੈ ਗਏ, ਇਹਨਾਂ ਢਾਹ ਕੇ ਪਹਿਲੇ ਵੀ ਮੁੰਡਾ ਨਾ ਸਾਡਾ ਮਾਰ ਦੇਣ ਕਿਤੇ। ਮਹਾਰਾਜ ਮੈਂ ਡਿੱਗ ਪਿਆ ਉੱਥੇ ਤੇ ਮੈਂ ਜਦੋਂ ਡਿੱਗ ਪਿਆ ਮੈਂ ਤੇ ਫਿਰ ਮੇਰੀ ਘਰ ਦੀ ਅੱਗੇ ਹੋਈ, ਇਹਦੇ ਵੀ ਧੱਕਾ ਮਾਰਿਆ, ਇਹਦੇ ਵਿੱਚ ਚਪੇੜਾਂ ਮਾਰਤੀਆਂ ਤਿੰਨ ਚਾਰ ਉਹਨਾਂ ਸਾਰੀਆਂ ਜਨਾਨੀਆਂ ਬੰਦੇ ਸਾਰੇ ਇਕੱਠੇ ਹੋ ਗਏ। ਮਹਾਰਾਜ ਮੈਂ ਡਿੱਗ ਪਿਆ, ਮੈਨੂੰ ਚੁੱਕ ਕੇ ਮੁੜ ਕੇ ਇਹਨਾਂ ਹਸਪਤਾਲ ਖੜਿਆ, ਉਹ ਜਾ ਕੇ ਰਿਪੋਰਟ ਲਿਖਾਏ। ਅਸੀਂ ਮਹਾਰਾਜ ਇਹ ਚੱਕਰਾਂ 'ਚ ਪਏ ਵੀ ਕਿਤੇ ਮੁੰਡੇ ਵੀ ਸਾਰੇ ਮੇਰੇ ਮਗਰ ਪੈ ਗਿਆ ਵੀ ਚੱਲ ਕਿਤੇ ਮੇਰਾ ਪਿਓ ਨਾ ਮਰ ਜੇ। ਇਹਨਾਂ ਮੈਨੂੰ ਚੁੱਕ ਕੇ ਲੈ ਗਏ, ਇਹਨਾਂ ਜਾ ਕੇ ਰਿਪੋਰਟ ਬਣਾ ਲਈ ਆ। ਤੇ ਇਸ ਗੱਲ ਦੇ ਵਿੱਚ ਸਾਡਾ ਕਸੂਰ ਕੀ ਆ? ਅਸੀਂ ਨਜਾਇਜ਼ ਹੀ ਝਗੜਾ ਇਹਨਾਂ ਦੋਵਾਂ ਦਾ ਤੇ ਮਾਰੇ ਅਸੀਂ ਜਾਣ ਦੇ। ਅੱਗੇ ਵੀ ਇਹਨਾਂ ਸਾਨੂੰ ਇਹਨਾਂ ਜੇਲ੍ਹ ਕਰਾ ਸਾਡੇ ਤੇ ਅਸੀਂ ਜ਼ਮਾਨਤਾਂ ਕਰਾ ਕੇ ਅੰਦਰੋਂ ਕਰਾਤਾ ਇਹਨਾਂ ਨੇ। ਅਸੀਂ ਅੰਦਰੋਂ ਹੋ ਕੇ ਆਏ ਤੇ ਮਾਵਾਂ ਦੋਵੇਂ ਆਏ ਆ।
ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਵੀ ਸਾਡੇ ਨਾਲ ਬਹੁਤ ਨਿਆਂ ਕਰਨ ਦੇ, ਸਾਡੇ ਸਾਫ਼ ਹੋਣਾ ਚਾਹੀਦਾ ਸਾਡੇ ਨਾਲ। ਅਸੀਂ ਦੋਵੇਂ ਦੋਵੇਂ ਜੀ ਗਰੀਬ ਬੰਦੇ ਆ, ਅਸੀਂ ਇੰਨੇ ਜੋਗੇ ਹੈ ਨਹੀਂ। ਇਹ ਬਦਮਾਸ਼ ਬੰਦੇ ਹੈਗੇ ਆ, ਇਹਨਾਂ ਦੇ ਚੱਲਦੀਆਂ ਸਾਡੀ, ਅਸੀਂ ਗਰੀਬ ਆ, ਸਾਡੀ ਕਿੱਥੇ ਚੱਲਣੀ, ਮਾੜੇ ਬੰਦੇ ਆ ਅਸੀਂ। ਧੱਕਾ ਕਰਨ ਦੇ ਜੇ ਮਹਾਰਾਜ, ਸਾਡੀ ਸੁਣਾਈ ਹੋਣੀ ਚਾਹੀਦੀ।
ਸਰ, ਮਜੀਠਾ ਰੋਡ, ਅੰਮ੍ਰਿਤਸਰ।
ਕੀ ਮਾਮਲਾ ਹੈਗਾ ਭਾਜੀ?
ਸਰ, ਮੇਰੇ ਸਹੁਰੇ ਪਰਿਵਾਰ ਦਿਨ ਸ਼ਨੀਵਾਰ ਸਵੇਰੇ 5, 5:30 ਵਜੇ ਆਏ ਨੇ। ਆ ਕੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੇਰੇ ਅਤੇ ਮੇਰੀ ਫੈਮਿਲੀ ਦੇ ਆ ਕੇ ਸਾਰਿਆਂ ਦੇ ਹੱਥੀਂ ਪੈ ਗਏ ਨੇ। ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਸੱਟਾਂ ਲਗਾ ਦਿੱਤੀਆਂ ਨੇ, ਜਿਹੜੇ ਗੁਰੂ ਨਾਨਕ ਦੇਵ ਹਸਪੀਟਲ ਦਾਖਲ ਰਹੇ ਨੇ 4-5 ਦਿਨ। ਕੋਈ ਗੱਲ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ। ਮੇਰੀ ਵਾਈਫ ਜੇ ਨਜਾਇਜ਼ ਫੋਨ 'ਤੇ ਲੱਗੀ ਰਹਿੰਦੀ, ਜੇ ਮੈਂ ਉਹਨੂੰ ਕੁਛ ਕਹਿੰਦਾ ਵਾਂ ਕਿ ਤੂੰ ਫੋਨ 'ਤੇ ਗੱਲ ਕਰਦੀ ਹੈ ਜਾਂ ਕਿੰਨਾ ਗੱਲ ਕਰਦੀ, ਮੈਂ ਕੁਛ ਕਹਿੰਦਾ ਵਾਂ ਤਾਂ ਅੱਗੋਂ ਮੇਰੇ ਹੱਥੀਂ ਪੈ ਜਾਂਦੀ, ਮੇਰੀ ਫੈਮਿਲੀ ਦੇ ਹੱਥੀਂ ਪੈ ਜਾਂਦੀ ਹੈ। ਮੇਰੇ ਬੱਚਿਆਂ ਨੂੰ ਨਜਾਇਜ਼ ਕੁੱਟਦੀ ਮਾਰਦੀ ਰਹਿੰਦੀ ਹੈ। ਜੇ ਬੱਚੇ ਕਹਿਣ ਮੰਮਾ ਸਾਨੂੰ ਫੋਨ ਦਿਓ ਜਾਂ ਕੁਛ ਦਿਓ, ਤਾਂ ਨਜਾਇਜ਼ ਹੀ ਕੁਛ ਨਾ ਕੁਛ ਬੋਲਦੀ ਰਹਿੰਦੀ ਹੈ ਜਾਂ ਕੁਛ ਨਾ ਕੁਛ ਸਾਡੇ ਨਾਲ ਝਗੜਦੀ ਰਹਿੰਦੀ ਹੈ। ਅਤੇ ਉਸ ਦਿਨ ਵੀ ਕੋਈ 19-21 ਹੋਈ ਗੱਲਬਾਤ ਕਰਕੇ ਅਤੇ ਸਵੇਰੇ ਆ ਗਏ ਤੜਕੇ ਅਤੇ ਆਉਂਦੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਆ ਕੇ ਸਵੇਰੇ ਹੀ ਸਾਡੇ ਕੋਠੇ ਉੱਪਰ ਚੜ੍ਹ ਕੇ ਅਤੇ ਸਾਡੇ ਹੱਥੀਂ ਪੈ ਗਏ ਨੇ ਸਾਰਿਆਂ ਦੇ ਪਰਿਵਾਰ ਨੇ ਸਰੋਂ ਸਾਰੇ। ਮੇਰੇ ਸਹੁਰਾ ਨੇ, ਮੇਰੇ ਸਾਲੇ ਨੇ, ਨਾਲ ਮੇਰੇ ਉਹ ਚਾਚੀ ਸੱਸ ਦੇ ਬੇਟੇ ਨੇ, ਨਾਲ ਸਾਲੇ ਹਾਰ ਨੇ, ਸੱਸ ਹੈ, ਚਾਚੀ ਸੱਸ ਹੈ। ਜਿਹੜੇ ਉਹ ਆਏ, ਜਦੋਂ ਆਏ ਨੇ ਤੁਸੀਂ ਚੈੱਕ ਕਰਨਾ ਵਾ ਵੀ ਵੀਡੀਓ ਦੇ ਵਿੱਚ, ਮੈਂ ਵੀਡੀਓ ਵੀ ਉਹ ਵੀ ਅਪਲੋਡ ਕਰ ਦਾਂਗਾ। ਜਦੋਂ ਆਏ ਨੇ ਉਹਨਾਂ ਦੇ ਹੱਥ ਖਾਲੀ ਨੇ, ਜਦੋਂ ਗਏ ਨੇ ਮੇਰਾ ਕੈਸ਼ ਵਗੈਰਾ ਵੀ 35-40 ਹਜ਼ਾਰ ਰੁਪਈਆ ਜੋ ਮੈਂ ਕਮੇਟੀ ਵਗੈਰਾ ਚੁੱਕੀ ਸੀ ਆਪਣੇ ਕੰਮ ਬੱਚਿਆਂ ਦੇ ਸਕੂਲ ਵਗੈਰਾ ਦੇਣ ਵਾਸਤੇ, ਪੈਸੇ ਦੇਣ ਵਾਸਤੇ, ਉਹ ਪੈਸੇ ਉਹ ਵੀ ਨਾਲ ਹੀ ਲੈ ਗਏ ਹੋਏ ਨੇ ਸਾਰਾ ਕੁਛ ਜੋ ਵੀ ਆ।
ਠੀਕ ਹੈ ਭਾਜੀ।
ਹਾਂਜੀ ਸਰ, ਮੈਂ ਪੁਲਿਸ ਕੰਪਲੇਂਟ ਕੀਤੀ ਹੈ ਥਾਣਾ ਸਦਰ ਅੰਮ੍ਰਿਤਸਰ।
ਸਰ, ਉਹਨਾਂ ਨੇ ਸਾਨੂੰ ਬੁਲਾਇਆ ਸੀ, ਅਸੀਂ ਉੱਥੇ ਗਏ ਸੀ ਸਰ। ਉਹਨਾਂ ਨੇ ਬਹਿ ਕੇ ਕਹਿੰਦੇ ਸੀ ਚਲੋ ਝਗੜਾ ਕਰਵਾ ਦਿੰਦੇ ਜੋ ਵੀ ਕਿਹਾ। ਅਸੀਂ ਵੀ ਇਹੋ ਹੀ ਕਿਹਾ ਵੀ ਚਲੋ ਜੇ ਕੋਈ ਲੜਾਈ ਝਗੜਾ ਕੇ ਹੈਗਾ ਵਾ ਤੇ ਤੁਸੀਂ ਮੇਰੇ ਨਾਲ ਕੋਈ ਗੱਲ ਕਰਦੇ ਜਾਂ ਕੁਛ ਕਰਦੇ, ਤੁਸੀਂ ਸਵੇਰੇ ਸਵੇਰੇ ਆ ਕੇ ਮੇਰੇ ਫਾਦਰ ਸਾਹਿਬ ਨੂੰ ਸੱਟਾਂ ਲਾ ਤੀਆਂ, ਮੇਰੀ ਮਦਰ ਸਾਹਿਬ ਦੇ ਹੱਥੀਂ ਪੈ ਗਏ ਜੇ ਆ ਕੇ, ਸਾਰਿਆਂ ਦੇ ਕੁੱਟ ਮਾਰ ਕਰ ਤੁਸੀਂ ਕਰਕੇ ਚਲੇ ਗਏ ਜੇ ਸਾਰੇ ਜਣੇ ਸਾਡੇ ਨਾਲ।
ਕੀ ਨਾਮ ਸੀ ਜਿਹੜੇ ਬੰਦੇ?
ਉਹਨਾਂ ਦਾ ਨਾਮ ਹੈ, ਇੱਕ ਦਾ ਨਾਮ ਹੈ ਪਵਨ ਕੁਮਾਰ, ਇੱਕ ਦਾ ਨਾਮ ਹੈ ਅਮਨ ਕੁਮਾਰ, ਇੱਕ ਦਾ ਨਾਮ ਹੈ ਪੇੜਾ, ਪੇੜਾ ਕਹਿੰਦੇ ਇਹਨਾਂ ਨੂੰ, ਮੇਰੇ ਚਾਚਾ ਸਹੁਰੇ ਦਾ ਮੁੰਡਾ ਵਾ, ਇੱਕ ਮੇਰੇ ਸਾਲੇ ਦਾ ਵੱਡਾ ਬੇਟਾ ਹੈ ਨਾਲ, ਮੇਰੀ ਚਾਚੀ ਸੱਸ ਹੈ ਅਤੇ ਇੱਕ ਮੇਰੀ ਸੱਸ ਹੈ। ਜੇ ਲੋਕ ਹੈਗੇ ਨੇ, ਇੱਕ ਮੇਰੇ ਸਾਲੇ ਦਾ ਬੇਟਾ ਹੈ ਨਾਲ, ਟੋਟਲ ਸੱਤ ਲੋਕ ਹੈਗੇ ਨੇ ਸਾਰੇ ਜਣੇ ਇਹ। ਤੁਸੀਂ ਵੀਡੀਓ ਤੁਹਾਨੂੰ ਭੇਜਾਂਗੇ, ਦੇਖਣਾ ਸਵੇਰੇ ਸਵੇਰੇ। ਸਰ, ਕਾਰਨ ਕੋਈ ਨਹੀਂ, ਮੈਂ ਇੱਦਾਂ ਹੀ ਹੈਗਾ ਸੀ ਅਤੇ ਮੈਂ ਵਾਈਫ ਨਾਲ, ਮੈਨੂੰ ਕਹਿੰਦੀ ਵੀ ਤੂੰ, ਮੈਂ 10, 10:15 ਵਜੇ ਆਇਆ, ਤੁਸੀਂ CCTV photo ਕਿਤੋਂ ਵੀ ਕਢਾ ਸਕਦੇ ਮੇਰੇ ਇਲਾਕੇ ਵਿੱਚੋਂ, ਮੇਰੀ ਗਲੀ ਦੇ ਬਾਹਰ ਮੇਰੀ ਸ਼ੋਪ ਹੈ ਅਤੇ ਮੈਂ ਉੱਥੇ ਕੰਮ ਕਰ ਰਿਹਾ। ਮੈਨੂੰ ਆਂਦੇ ਕਹਿੰਦੀ ਤੂੰ ਲੇਟ ਆਇਆ, ਇੰਨੇ ਵਜੇ ਆਇਆ ਵਾ, 9:30, 10 ਵੱਜ ਗਏ। ਮੈਂ ਕਿਹਾ ਵੀ ਮੇਰੀ ਗਲੀ ਦੇ ਬਾਹਰ ਹੀ ਮੇਰੀ ਸ਼ੋਪ ਹੈ, ਤੂੰ ਆ ਕੇ ਵੇਖ ਲੈ ਵੀ ਮੈਂ ਕਿੱਥੇ ਹੈਗਾ, ਮੈਂ ਕਿਤੇ ਗਿਆ ਥੋੜ੍ਹਾ, ਕੰਮ ਕਰਨ ਡਿਆ ਵਾਂ, ਮੇਰੀ ਕਟਿੰਗ ਦੀ ਸ਼ੋਪ ਹੈ, ਨਾਈ ਦੀ ਦੁਕਾਨ ਹੈ। ਮੈਂ ਕਿਹਾ ਤੂੰ ਆ ਕੇ ਵੇਖ ਲੈ। ਮੈਨੂੰ ਕਹਿੰਦੀ ਨਹੀਂ ਲੈ ਤੇਰਾ ਜਨਾਨੀਆਂ ਨਾਲ ਚੱਕਰ ਹੈ, ਤੂੰ ਇਹ। ਮੈਂ ਕਿਹਾ ਤੂੰ ਸ਼ੱਕ ਕਿਉਂ ਕਰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਮੈਂ ਕਿਹੜਾ ਕਿਤੇ ਦੂਰ ਆਇਆ, ਮੇਰੀ ਬਾਹਰ ਸ਼ੋਪ ਹੈ। ਤੁਸੀਂ ਮੇਰੀ ਮੁਹੱਲੇ 'ਚ ਕਿਤੇ ਵੀ ਇਨਕੁਆਇਰੀ ਕਰਾ ਸਕਦੇ, ਸਾਰਾ ਮੁਹੱਲਾ ਮੇਰੇ ਨਾਲ, ਉਹਨਾਂ ਨੂੰ ਪਤਾ ਵਾ ਵੀ ਮੈਂ ਕਿਸ ਤਰ੍ਹਾਂ ਦਾ ਲੜਕਾ ਵਾਂ ਜਾਂ ਅਸੀਂ ਫੈਮਿਲੀ ਕਿਸ ਤਰ੍ਹਾਂ ਦੀ ਹੈਗੀ ਆ। ਕਦੀ ਕਹਿਣਗੇ ਵੀ ਲੈ ਨਸ਼ੇ ਕਰਦਾ। ਅੱਗੇ ਵੀ ਇਹਨਾਂ ਨੇ ਅੱਜ ਤੋਂ 7-8 ਸਾਲ ਪਹਿਲੇ ਮੇਰੇ 'ਤੇ ਡੋਰੀ ਐਕਟ ਦਾ ਕੇਸ ਕਰਕੇ ਅਤੇ ਮੇਰੇ 'ਤੇ ਪਰਚਾ ਕਰਾ ਤਾ ਸੀ, ਮੇਰੀ ਫੈਮਿਲੀ 'ਤੇ ਪਰਚਾ ਕਰਾ ਤਾ ਸੀ। ਉਦੋਂ ਵੀ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਸੀ। ਅਤੇ ਉੱਤੋਂ ਇਹ ਸਾਰੇ ਟੱਬਰ ਕਹਿੰਦੇ ਨੇ ਅਸੀਂ ਕੁੜੀ ਵਾਲੇ ਹਾਂ, ਸਾਡਾ ਕੁੜੀ ਦਾ ਹੀ ਵਾਧਾ, ਸਾਡੀ ਸੁਣਵਾਈ ਹੋਣੀ, ਤੂੰ ਜਿੱਥੇ ਮਰਜ਼ੀ ਚੱਲ ਜਾ, ਸਾਡੇ ਕੋਲ ਬਹੁਤ ਪੈਸੇ ਨੇ, ਅਸੀਂ ਪੈਸੇ ਲਾ ਦਾਂਗੇ ਆਪਣੀ ਕੁੜੀ ਪਿੱਛੇ, ਕੁਛ ਵੀ ਹੈਗਾ। ਅਤੇ ਮੈਨੂੰ ਧਮਕਾਉਂਦੇ ਨੇ, ਹੁਣ ਵੀ ਮੈਨੂੰ ਘਰ ਆ ਕੇ ਮਾਰਨ ਪੈ ਗਏ ਨੇ ਅਤੇ ਮੈਨੂੰ ਇਹਨਾਂ ਤੋਂ ਜਾਨ ਦਾ ਮਾਨ ਦਾ ਧਕਰਾ ਹੈਗਾ। ਜਦੋਂ ਕੇਸ ਮੇਰਾ 3, 3.5, 4 ਸਾਲ ਚੱਲਿਆ, ਉਦੋਂ ਮੇਰਾ ਵੱਡਾ ਬੇਟਾ ਸੀ ਸਿਰਫ, ਛੋਟਾ ਬੇਟਾ ਬਾਅਦ ਵਿੱਚ ਹੋਇਆ ਵਾ। ਅਤੇ ਉਦੋਂ ਕੋਰਟ ਨੇ ਫੈਸਲਾ ਕਰਤਾ, ਇਹੋ ਹੀ ਕਹਿੰਦੀ ਸੀ ਉੱਥੇ ਜਾ ਕੇ ਵੀ ਮੈਂ ਰਹਿਣਾ ਵਾ। ਅਤੇ ਅਸੀਂ ਵੀ ਇਹੋ ਹੀ ਸੋਚਿਆ, ਚਲੋ ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਕੋਲ ਹੁੰਦੀਆਂ ਵਾ, ਫਿਰ ਕੀ ਹੋਇਆ, ਚਲੋ ਹੋ ਗਈ ਕੋਈ ਕੁਝ ਗਲਤੀ ਇਹਨਾਂ ਦੀ ਹੋਈ, ਕੋਈ ਗੱਲ ਨਹੀਂ ਗੀ। ਅਤੇ ਮੇਰਾ ਬੇਟਾ, ਮੈਂ ਆਪਣੇ ਬੇਟੇ ਕਰਕੇ ਉਦੋਂ ਵੀ ਕਿਹਾ ਕੋਈ ਗੱਲ ਨਹੀਂ, ਜੇ ਮੀਆਂ ਬੀਵੀ ਦੇ ਝਗੜੇ ਵਿੱਚ ਅਸੀਂ ਬੱਚੇ ਦਾ ਕਿਉਂ ਨੁਕਸਾਨ ਕਰੀਏ ਆਪਣੇ ਦਾ। ਮੈਂ ਇਹ ਵੀ ਆਪਣਾ ਕਿਤੇ ਵਿਆਹ ਕਰਾ ਲਏਗੀ ਕੱਲ੍ਹ ਨੂੰ, ਮੈਂ ਵੀ ਕਿਤੇ ਕਰਾ ਲਾਂ, ਬੱਚੇ ਵਿਚਾਰੇ ਦਾ ਕੀ ਕਸੂਰ ਹੈ ਬੱਚਿਆਂ ਦਾ। ਉਹ ਚਲੋ ਕੋਰਟ ਨੇ ਉਦੋਂ ਰਾਜ਼ੀਨਾਮਾ ਹੋ ਗਿਆ ਸਾਡਾ, ਸਾਰਾ ਕੁਛ ਹੋ ਗਿਆ। ਉਸ ਤੋਂ ਬਾਅਦ ਮੇਰਾ ਛੋਟਾ ਬੇਟਾ ਹੋਇਆ, ਉਦੋਂ ਵੀ ਇਹਨਾਂ ਨੇ ਨਜਾਇਜ਼ ਤੰਗ ਪਰੇਸ਼ਾਨ, ਇਹਨਾਂ ਜਦੋਂ ਮਰਜ਼ੀ ਆ ਜਾਣਾ, ਸਾਨੂੰ ਧਮਕਾਉਣਾ ਆ ਕੇ, ਤੂੰ ਇਕੱਲਾ ਕਾਰਾ ਹੈਗਾ ਆ, ਕੋਈ ਗੱਲ ਨਹੀਂ, ਅਸੀਂ 8-10 ਜਣੇ ਹੈਗੇ ਆ, ਸਾਡੇ ਕੋਲ ਪੈਸੇ ਵਾਧੂ ਆ, ਅਸੀਂ ਤੈਨੂੰ ਕਰ ਲਾਂਗੇ। ਜਦੋਂ ਮਰਜ਼ੀ ਆ ਕੇ ਡਰਾਉਂਦੇ ਧਮਕਾਉਂਦੇ ਸਾਨੂੰ ਸਾਰਿਆਂ ਨੂੰ, ਕਹਿੰਦੇ ਅਸੀਂ ਤੈਨੂੰ ਕੁੱਟਾਂ ਮਾਰਾਂਗੇ ਅਤੇ ਅਸੀਂ ਆਪਣੀ ਕੁੜੀ ਵੀ ਇੱਥੇ ਹੀ ਵਸਾਵਾਂਗੇ, ਤੂੰ ਜੋ ਕਰਨਾ ਹੋਏਗਾ ਕਰ ਲਈ, ਸਾਡੀ ਬਹੁਤ ਚੱਲਦੀ ਹੈ, ਸਾਡੇ ਨਾਲ ਬਹੁਤ ਨਾਲ ਸਾਡੇ ਹੈਗੇ ਆ। ਤੇ ਮੰਗ ਸਰ ਮੈਂ ਇਹੋ ਹੀ ਕਰਦਾ ਵਾਂ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਮੰਗ ਕੀ ਕਰਦੇ ਹੋ?
ਇਹ ਜਦੋਂ ਮਰਜ਼ੀ ਆਉਂਦੇ, ਮੇਰੇ ਨਾਲ ਧੱਕਾ ਕਰਦੇ, ਮੇਰੇ ਮਾਂ ਪਿਓ ਨਾਲ ਧੱਕਾ ਕਰਦੇ ਆ, ਸਾਨੂੰ ਕੁੱਟਦੇ ਮਾਰਦੇ ਆ। ਉਲਟਾ ਕਹਿੰਦੇ ਹੁਣ ਵੀ ਇਹਨਾਂ ਨੇ ਲੱਤਾਂ ਬਾਹਾਂ ਠੀਕ ਦਾ ਇਹਨਾਂ ਦਾ ਕੰਮ ਕਰਦੇ ਆ, ਮਾਲਸ਼ ਦਾ ਕੰਮ ਹੈ। ਹੁਣ ਵੀ ਇਹਨਾਂ ਨੇ ਆਪਣੀ ਕੁੜੀ ਨੂੰ ਆਪ ਹੀ ਸੱਟਾਂ ਪੇਟਾਂ ਸਾਰੀਆਂ ਲਗਾ ਲਗੂ ਕੇ ਅਤੇ ਕਹਿੰਦੇ ਜੀ ਇਹਨਾਂ ਨੇ ਸਾਡੀ ਕੁੜੀ ਨੂੰ ਮਾਰਿਆ ਵਾ, ਕੁੱਟਿਆ ਵਾ, ਦੇਖੋ ਸੱਟਾਂ ਲੱਗੀਆਂ, ਇਹ ਹੋਇਆ। ਤੁਸੀਂ CCTV check ਕਰਨਾ ਜਿਹੜੀ ਮੈਂ ਪਾਵਾਂਗਾ, ਉਹਦੇ ਵਿੱਚ ਵੇਖੋ, ਇਹਨੂੰ ਕੋਈ ਸੱਟ ਨਹੀਂ ਲੱਗੀ ਹੋਈ। ਕੈਮਰੇ ਵਿੱਚ ਨਜਾਇਜ਼ ਹੀ ਬਾਂਹ ਦਿਖਾ ਰਿਹਾ ਹੋਵੇ, ਬਾਂਹ 'ਤੇ ਸੱਟ ਲੱਗੀ, ਇੱਥੇ ਸੱਟ ਲੱਗੀ ਹੈ, ਉਹਦੇ ਵਿੱਚ ਕੁਛ ਨਹੀਂ ਆ ਰਿਹਾ। ਤੁਸੀਂ ਖੁਦ ਆਪ ਹੀ ਦੇਖੋਗੇ।
Aditya.
ਕੀ ਹੋਇਆ ਸੀ ਕਿ ਜਿਹੜਾ ਲੜਾਈ ਝਗੜਾ ਹੋ ਰਿਹਾ?
ਉਹ ਪਤਾ ਨਹੀਂ, ਉਹ ਰਾਤੀ ਕੋਈ ਲੜਾਈ ਹੋਈ ਹੋਊਗੀ ਅਤੇ ਅਸੀਂ, ਮੈਂ, ਦਾਦੂ, ਦਾਦੀ ਅਤੇ ਮੇਰਾ ਭਰਾ ਅਤੇ ਮੈਂ ਸੁੱਤੇ ਸੀ ਅਤੇ ਰਾਤੀ ਕੋਈ ਗੱਲ ਹੋਈ ਹੋਊਗੀ ਅਤੇ ਸਵੇਰੇ ਮਾਮੂ ਆਏ ਮੇਰੇ, ਮਾਮੂ ਮੂਮੂ ਆਏ ਅਤੇ ਕੁੱਟ ਕੁੱਟ ਕੇ ਗਏ ਆ ਅਤੇ ਫਿਰ ਉਹਨਾਂ ਨੇ ਰਿਪੋਰਟ ਵੀ ਲਿਖਾਈ ਉੱਧਰ। ਉਹ ਦਾਦੂ, ਦਾਦੀ ਦਾ ਅਤੇ ਪਾਪਾ ਨੂੰ ਉਹ ਹੱਥੀਂ ਪੈ ਗਏ ਸੀ ਸਾਰੇ।
ਤੁਹਾਨੂੰ ਵੀ ਕੁੱਟਿਆ?
ਨਹੀਂ ਨਹੀਂ, ਮੰਮਾ ਕੁੱਟਦੇ ਸਾਨੂੰ।
ਕਿਉਂ ਕੁੱਟਦੇ?
ਉਹ ਫੋਨ ਦੇ
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੋਤੀ।
ਕੀ ਮਸਲਾ ਹੋਇਆ ਤੁਹਾਡਾ ਜਿਹੜਾ ਫਰਾਈਡੇ ਨੂੰ ਹੋਇਆ ਜੀ?
ਮੇਰਾ ਮਸਲਾ ਪਹਿਲਾਂ 8 ਸਾਲ ਪਹਿਲਾਂ ਵੀ ਇਸ ਤਰ੍ਹਾਂ ਹੀ ਇਹਨਾਂ ਨੇ ਮੈਨੂੰ ਕੁੱਟ ਮਾਰ ਕੀਤੀ ਸੀ, ਮੇਰੀਆਂ ਲੱਤਾਂ ਤੋੜ ਦਿੱਤੀਆਂ ਸੀ। ਫਿਰ ਕੋਰਟ ਰਾਹੀਂ ਮੈਂ ਗਈ ਹਾਂ ਉੱਥੇ, ਮੇਰਾ ਫੈਸਲਾ ਹੋਇਆ ਉੱਥੇ ਕੋਰਟ ਰਾਹੀਂ, ਬੱਚਿਆਂ ਕਰਕੇ ਮੈਂ ਗਈ ਹਾਂ। ਫਿਰ ਉਸ ਤਰ੍ਹਾਂ ਹੀ ਮੇਰੇ ਨਾਲ ਕੁੱਟਮਾਰ ਕਰਦੇ ਰਹੇ ਆ। ਹੁਣ ਵੀ ਇਹ ਸ਼ੁੱਕਰਵਾਰ, ਸ਼ਨੀਵਾਰ ਰਾਤ ਕੁੱਟਦੇ ਰਹੇ ਆ ਮੈਨੂੰ ਅਤੇ ਸ਼ਨੀਵਾਰ ਸਵੇਰੇ ਮੇਰੇ ਘਰ ਦੇ ਜਾ ਕੇ ਮੈਨੂੰ ਲੈ ਆਏ ਸੀ। ਅਤੇ ਹੁਣ ਵੀ ਮੈਂ ਉੱਥੇ ਗਈ ਹਾਂ, ਥਾਣੇ ਗਈ ਹਾਂ, ਰਿਪੋਰਟ ਲਿਖਾ ਕੇ ਆਈ ਹਾਂ ਇਹਨਾਂ ਬਾਰੇ, ਪਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਵੀ। ਕਾਰਨ ਇਹੋ ਹੀ ਹੈ ਕਿ ਰਾਤ ਨੂੰ ਲੇਟ ਆਉਂਦਾ, ਅੱਧੀ ਅੱਧੀ ਰਾਤ ਨੂੰ 12-1 ਵਜੇ ਤੱਕ ਆਉਂਦਾ ਏ ਅਤੇ ਜੇ ਮੈਂ ਪੁੱਛਦੀ ਹਾਂ ਤਾਂ ਫਿਰ ਉਲਟ ਕਹਿੰਦਾ ਤੂੰ ਮੇਰੇ 'ਤੇ ਸ਼ੱਕ ਕਰਦੀ ਏ। ਅਤੇ ਮੈਨੂੰ ਉਹਦੇ ਘਰ ਦੇ ਵੀ ਸਾਰੇ ਇਹੀ ਕਹਿੰਦੇ ਕਿ ਤੂੰ ਉਹਨੂੰ ਨਹੀਂ ਪੁੱਛਣਾ, ਜਦੋਂ ਮਰਜ਼ੀ ਉਹ ਆਵੇ, ਜਦੋਂ ਮਰਜ਼ੀ ਉਹ ਜਾਵੇ, ਤੇਰਾ ਫਰਜ਼ ਨਹੀਂ ਹੈਗਾ ਉਹਨੂੰ ਪੁੱਛਣਾ। ਇਸੇ ਗੱਲੋਂ ਮੈਨੂੰ ਮਾਰਨ ਲੱਗ ਪੈਂਦਾ ਵਾ, ਕੁੱਟਣ ਲੱਗ ਪੈਂਦਾ, ਨਾਲ ਹੀ ਬੈਟ ਫੜ ਕੇ ਮੈਨੂੰ ਕੁੱਟਣ ਲੱਗ ਪਿਆ। ਮੇਰੇ ਬੱਚੇ ਵੀ ਉਸ ਟਾਈਮ ਮੇਰੇ ਕੋਲ ਨਹੀਂ ਹੈਗੇ, ਮੇਰੇ ਸੱਸ ਸਹੁਰਾ ਵੀ ਕੋਲ ਨਹੀਂ ਸੀ। ਉਹਨਾਂ ਨੂੰ ਪੁੱਛਿਆ, ਉਦੋਂ ਆਏ ਜਦੋਂ ਇਹਨਾਂ ਨੇ ਮਾਰ ਮੂਰ ਕੇ ਮੈਨੂੰ ਕਮਰੇ 'ਚ ਸੁੱਟਤਾ ਸੀ। ਬਾਅਦ 'ਚੋਂ ਆਏ ਆ, ਵੇਖ ਕੇ ਚਲ ਗਏ ਆ। ਮੁੰਡੇ ਆਪਣੇ ਨੂੰ ਲੈ ਕੇ ਮੇਰੇ ਬੱਚਿਆਂ ਨੂੰ ਖੋਹ ਕੇ ਮੇਰੇ ਕੋਲ ਲੈ ਗਏ ਆ ਅਤੇ ਕਮਰੇ 'ਚ ਜਾ ਕੇ ਸੌ ਗਏ ਆ। ਸਾਰੀ ਰਾਤ ਮੈਂ ਕੋਠੇ 'ਤੇ ਤੜਫਦੀ ਰਹੀ ਹਾਂ ਅਤੇ ਇਹਨਾਂ ਨੇ ਫੋਨ ਵੀ ਮੇਰੇ ਕੋਲ ਖੋਹ ਲਿਆ ਸੀ। ਫਿਰ ਮੈਂ ਹਿੰਮਤ ਕੀਤੀ, 2-2:30 ਵਜੇ ਉੱਠ ਕੇ ਮੈਂ ਫੋਨ ਕੀਤਾ ਆਪਣੇ ਘਰਦਿਆਂ ਨੂੰ ਅਤੇ ਉਹਨਾਂ ਦਾ ਫੋਨ ਕਿਸੇ ਦਾ ਨਹੀਂ ਲੱਗਾ। ਸਵੇਰੇ ਉਹਨਾਂ ਨੇ ਮੈਨੂੰ 5 ਵਜੇ, 4 ਵਜੇ ਫੋਨ ਕਰਕੇ ਉਹ ਮੇਰੇ ਕੋਲ ਆਏ, ਉਹ ਮੈਨੂੰ ਲੈ ਕੇ ਗਏ ਫਿਰ ਘਰ। ਫਿਰ ਮੈਂ ਸਿੱਧਾ ਥਾਣੇ ਗਈ ਹਾਂ, ਉੱਥੇ ਰਿਪੋਰਟ ਲਿਖਾਈ ਏ ਕਿ ਇਸ ਤਰ੍ਹਾਂ ਮੇਰੀ ਮਾਰ ਕੁੱਟ ਹੋਈ ਹੈ। ਉਲਟ ਉਹਨਾਂ ਨੇ ਮੇਰੇ 'ਤੇ ਇਹ ਕਰਤਾ ਕਿ ਇਹ ਸਾਨੂੰ ਕੁੱਟ ਕੇ ਗਏ, ਇਹਦੇ ਭਰਾ ਕੁੱਟ ਕੇ ਗਏ ਆ, ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ। ਕਹਿੰਦੇ ਪਰਸ ਲੈ ਕੇ ਗਏ, ਪੈਸੇ ਇੱਥੋਂ ਕੱਢ ਕੇ ਲੈ ਗਈ ਹੈ ਪੈਸਿਆਂ। ਉਹ ਪਰਸ ਵੀ ਮੈਂ ਥਾਣੇ ਵਿੱਚ ਚੈੱਕ ਕਰਾਇਆ ਜਾਂਦਿਆਂ ਹੀ, ਉਹਦੇ ਵਿੱਚ ਫੋਨ ਸੀ ਅਤੇ ਨਾਲ ਮੇਰੇ ਆਧਾਰ ਕਾਰਡ ਸੀ, ਇੱਕ ਮੇਰੇ ਮੁੰਡੇ ਦਾ ਆਧਾਰ ਕਾਰਡ ਸੀ, ਉਸ ਤੋਂ ਇਲਾਵਾ ਉਹਦੇ ਵਿੱਚ ਕੁਛ ਨਹੀਂ ਸੀ। ਥਾਣੇ ਵਿੱਚ ਮੈਂ ਚੈੱਕ ਵੀ ਕਰਾਇਆ ਏ। ਇਹਨਾਂ ਨੇ ਉਲਟ ਬਣਾਇਆ ਕਿ ਸਾਨੂੰ ਸੱਟਾਂ ਮਾਰ ਕੇ ਗਏ ਆ, ਇੰਝ ਕਰਕੇ ਗਏ। ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ। ਉਲਟ ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਹੈ। ਮੰਗ ਮੇਰੀ ਇਹੋ ਹੀ ਹੈ ਕਿ ਮੇਰੀ ਸੁਣਵਾਈ ਹੋਵੇ, ਮੇਰੇ ਬੱਚੇ ਮੇਰੇ ਕੋਲ ਆਉਣ। ਇਹਨਾਂ ਨੇ ਮੇਰੇ ਬੱਚਿਆਂ ਦਾ ਵੀ ਉਹੀ ਹਾਲ ਕਰਨਾ ਵਾ। ਮੈਂ ਉੱਥੇ ਛੱਡ ਨਹੀਂ ਸਕਦੀ ਆਪਣੇ ਬੱਚੇ। ਜਿਹੜੇ ਮੇਰੇ ਨਾਲ ਇਸ ਤਰ੍ਹਾਂ ਕਰ ਸਕਦੇ, ਮੇਰੇ ਹੁੰਦਿਆਂ ਮੇਰੇ ਬੱਚਿਆਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੇ, ਮੇਰੇ ਪਿੱਛੋਂ ਕੀ ਕਰਦੇ ਹੋਣਗੇ ਮੇਰੇ ਬੱਚਿਆਂ ਨਾਲ। ਅੱਗੇ ਗਲੀ ਵਿੱਚ ਕੈਮਰੇ, ਉਹ ਸ਼ੁੱਕਰਵਾਰ ਦਾ ਕੈਮਰਾ ਖੁਲ੍ਹਾ ਕੇ ਵੇਖ ਸਕਦੇ ਆ, ਉਹਦੇ ਵਿੱਚ 12-1 ਵਜੇ ਦਾ ਟਾਈਮ ਆਏਗਾ, ਉਹ ਟਾਈਮ 'ਤੇ ਆਉਂਦਾ ਏ।
ਤੁਹਾਡੇ ਕਿੱਥੇ
ਸੱਟਾਂ ਬਾਂਹ 'ਤੇ ਲੱਗੀਆਂ, ਗੁੱਟਾਂ 'ਤੇ ਲੱਗੀਆਂ ਵਾ, ਇਹ ਚੀਜ਼ ਸਾਰੀ ਜਿਹੜੀਆਂ ਕਿ ਮੈਂ ਦੱਸ ਵੀ ਨਹੀਂ ਸਕਦੀ ਸੱਟਾਂ, ਉਸ ਤਰ੍ਹਾਂ ਦੀਆਂ ਸੱਟਾਂ ਅੰਦਰੂਨੀ ਮਾਰੀ, ਬਾਹਾਂ, ਗੁੱਟ ਤੋੜੇ ਮੇਰੇ।